ਸਤਿਨਾਮ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ। ਕੁਚੀਲਤਾ ਕਤੇਬਨ ਕੁਰਾਨ ਕੀ। ਧਰਮ ਧਸਕ ਜਾਤੇ, ਪਾਪ ਪਰਪੱਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ। ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ। ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਕਹਾਂ ਬੁੱਧ ਪ੍ਰਭ ਤੁਛ ਹਮਾਰੇ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਤੁਮ ਕਥਾ ਸੁਧਾਰੀ। ਜੋ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤ ਪਿਆਰੇ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ।
ਪਰਮ ਸਨਮਾਨ ਸਤਿਕਾਰਯੋਗ ਚਵਰ ਛਤਰ ਤਖਤਾਂ ਦੇ ਮਾਲਕ, ਦੋ ਜਹਾਂ ਵਾਲੇ ਅਕਾਲ ਪੁਰਖ ਦੇ ਸਰਗੁਣ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਕੇ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਸਾਹਿਬਾਨਾਂ ਦੇ ਪਾਵਨ ਔਰ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਲਾਹੇ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਜੀ ਦੀ ਦਇਆ ਦਾ ਸਦਕਾ ਉਹਨਾਂ ਮਹਾਨ ਸ਼ਹੀਦਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੋ ਕੇ ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤਿਨਾਂ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਤਥਾ ਪੋਹ ਮਹੀਨੇ ਦੇ ਸਮੂਹ ਸ਼ਹੀਦਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੋ ਕੇ ਰਾਤਰੀ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਆਪ ਸੰਗਤ ਨੇ ਸ਼੍ਰੀ ਰਹਿਰਾਸ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਜਾਪ ਸਰਵਣ ਕੀਤੇ। ਆਓ ਕੁਝ ਸਮਾਂ ਗੁਰ ਇਤਿਹਾਸ ਦੇ ਨਾਲ ਜੁੜ ਕੇ ਲਾਹੇ ਪ੍ਰਾਪਤ ਕਰਨਾ ਕਰੀਏ। ਸਭ ਤੋਂ ਪਹਿਲਾਂ ਗੁਰ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸਾਰੀ ਸੰਗਤ ਬੜੇ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਅੱਜ ਤੇਰਾਂ ਪੋਹ ਦਾ ਦਿਹਾੜਾ ਹੈ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਤਿਨਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਮਾਤਾ ਜੀਆਂ ਨੂੰ ਪਤਾ ਲੱਗਾ ਜੋਤੀ ਜੋਤ, ਅੱਜ ਉਹ ਦਿਹਾੜਾ ਹੈ। ਸੋ ਆਪਾਂ ਮੰਗਲਾਚਰਨ ਦੇ ਵਿੱਚ ਪੜ੍ਹਿਆ ਕਿ ਜੇ ਕਿਤੇ ਗੁਰੂ ਗੋਬਿੰਦ ਸਿੰਘ ਇਸ ਸੰਸਾਰ ਤੇ ਨਾ ਆਉਂਦੇ ਤੇ ਕੀ ਹੁੰਦਾ। ਤੇ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਹੋਏ ਨੇ ਤੇ ਇਹਨਾਂ ਨੇ ਸੂਰਜ ਪ੍ਰਕਾਸ਼ ਗ੍ਰੰਥ, ਜਿਹਦੇ ਵਿੱਚ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਲਿਖਿਆ ਹੋਇਆ ਹੈ, ਤੋ ਕਵੀ ਜੀ ਕਹਿੰਦੇ ਕਿ ਜੇ ਕਿਤੇ ਗੁਰੂ ਗੋਬਿੰਦ ਸਿੰਘ ਇਸ ਸੰਸਾਰ ਤੇ ਨਾ ਆਉਂਦੇ ਤੇ ਸੰਸਾਰ ਦੀ ਦਸ਼ਾ ਐਸੀ ਹੋਣੀ ਸੀ ਕਿ ਸੰਸਾਰ ਤੇ ਅੱਜ ਜਿਹੜੇ ਅਨੇਕਾਂ ਧਰਮਾਂ ਦੀ ਆਪਾਂ ਫੁਲਵਾੜੀ ਵੇਹਨੇ ਹਾਂ, ਉਹ ਸੰਸਾਰ ਤੇ ਨਹੀਂ ਮਿਲਣੀ ਸੀ। ਜਿਹੜੇ ਅੱਜ ਅਨੇਕਾਂ ਧਰਮ ਸੰਸਾਰ ਤੇ ਵੇਖ ਰਹੇ ਹਾਂ, ਉਹ ਸਾਰੇ ਸੰਸਾਰ ਤੇ ਧਰਮ ਨਹੀਂ ਮਿਲਣੇ ਸੀ। ਕੀ ਹੋਣਾ ਸੀ? ਇੱਕੋ ਹੀ ਧਰਮ ਸੰਸਾਰ ਤੇ ਰਹਿਣਾ ਸੀ, ਉਹ ਸੀ ਇਸਲਾਮ ਧਰਮ। ਮੁਸਲਮਾਨਾਂ ਦਾ ਜਿਹੜਾ ਧਰਮ ਹੈ ਉਹ ਸੰਸਾਰ ਤੇ ਰਹਿਣਾ ਸੀ, ਜੇ ਕਿਤੇ ਗੁਰੂ ਗੋਬਿੰਦ ਸਿੰਘ ਇਸ ਸੰਸਾਰ ਤੇ ਨਾ ਹੁੰਦੇ। ਤੇ ਇਸ ਪ੍ਰਕਾਰ ਸੰਸਾਰ ਦੇ ਵਿੱਚ ਜਿਹੜੇ ਧਰਮ ਸਨ, ਉਹ ਸਾਰੇ ਹੀ ਧਸਕ ਜਾਣੇ ਸੀ, ਭਾਵ ਰਹਿਣੇ ਨਹੀਂ ਸਨ। ਜਿਹੜੇ ਪਾਪ ਨੇ, ਪਾਪ ਸੰਸਾਰ ਤੇ ਵੱਧ ਜਾਣੇ ਸਨ। ਜਿਹੜੇ ਅੱਜ ਵਰਨ ਵੇਖਣ ਨੂੰ ਮਿਲਦੇ ਨੇ ਨਾ ਇਸਲਾਮ ਧਰਮ ਤੋਂ ਪਹਿਲਾਂ, ਜਿੱਦਾਂ ਸਨਾਤਨ ਧਰਮ ਦੇ ਵਿੱਚ ਹਨ ਚਾਰ ਵਰਨ, ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹ ਸਾਰੇ ਵਰਨ ਹੀ ਖਤਮ ਹੋ ਜਾਣੇ ਸਨ। ਇੱਕੋ ਹੀ ਇਸਲਾਮ ਧਰਮ ਰਹਿਣਾ ਸੀ। ਤੇ ਅੱਜ ਜਿਹੜੇ ਮੰਦਰ ਜਿਹੜੇ ਮੰਦਰਾਂ ਦੇ ਵਿੱਚ ਪੂਜਾ ਹੁੰਦੀ ਹੈ, ਉਹ ਮੰਦਰ ਵੀ ਨਹੀਂ ਰਹਿਣੇ ਸਨ। ਉਹ ਮੰਦਰ ਸਾਰੇ ਹੀ ਨਸ਼ਟ ਹੋ ਜਾਣੇ ਸਨ। ਅੱਜ ਜਿਹੜੇ ਵੇਦਾਂ ਦੀ ਸੁਣਾਈ, ਗੀਤਾ ਦੀ ਸੁਣਾਈ ਹੁੰਦੀ ਹੈ ਨਾ ਕੰਨਾਂ ਦੇ ਵਿੱਚ, ਉਹ ਵੀ ਸਾਰਾ ਕੁਝ ਹੀ ਖਤਮ ਹੋ ਜਾਣਾ ਸੀ ਜੇ ਕਿਤੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ। ਤੇ ਇੱਕ ਵਿਦਵਾਨ ਨੇ ਕਿਹਾ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਨਤ।
ਇਸਲਾਮ ਧਰਮ ਵਾਲੇ ਜਿਹੜੇ ਮੁਸਲਮਾਨ ਨੇ ਸੁੰਨਤ ਕਰਦੇ ਨੇ, ਸਾਰੇ ਹੀ ਫਿਰ ਇਸਲਾਮ ਵਾਲੇ ਹੁੰਦੇ ਤੇ ਸਾਰਿਆਂ ਦੀ ਸੁੰਨਤ ਹੁੰਦੀ। ਤੋ ਇੱਦਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਆਪਣੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਧਰਮ ਦੀ ਚਾਦਰ ਧਰਮਾਂ ਦੇ ਲਈ, ਹਿੰਦ ਧਰਮ ਦੀ ਰਾਖੀ ਦੇ ਲਈ ਕੁਰਬਾਨ ਕੀਤਾ। ਹਿੰਦ ਧਰਮ ਬਚ ਗਿਆ। ਇਸ ਪ੍ਰਕਾਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਪੜ੍ਹੀਏ ਤੇ ਇਹਨਾਂ ਦੇ ਤਿੰਨ ਮਹਿਲ ਸਨ, ਜਿਨ੍ਹਾਂ ਦੇ ਵਿੱਚ ਮਾਤਾ ਜੀਤਾ ਜੀ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ। ਸਭ ਤੋਂ ਪਹਿਲਾ ਜਿਹੜਾ ਮਹਾਰਾਜ ਜੀਆਂ ਦਾ ਆਨੰਦ ਕਾਰਜ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਮਾਤਾ ਜੀਤਾ ਜੀਆਂ ਦੇ ਨਾਲ ਹੋਇਆ ਸੀ, ਦੂਸਰਾ ਮਾਤਾ ਸੁੰਦਰ ਕੌਰ ਜੀਆਂ ਦੇ ਨਾਲ ਤੇ ਤੀਸਰਾ ਮਾਤਾ ਸਾਹਿਬ ਕੌਰ ਜੀ, ਜਿਹਨੂੰ ਖਾਲਸੇ ਦੀ ਮਾਤਾ ਦਾ ਦਰਜਾ ਦਿੱਤਾ ਏ। ਜਿਹੜੇ ਮਾਤਾ ਜੀਤਾ ਜੀ ਸਨ, ਤੋ ਇਸ ਪ੍ਰਕਾਰ ਮਾਤਾ ਜੀਤਾ ਜੀਆਂ ਨੂੰ ਬ੍ਰਹਮ ਗਿਆਨ ਦੀ ਅਵਸਥਾ ਦੀ ਪ੍ਰਾਪਤੀ ਸੀ। ਜਦੋਂ ਸਤਿਗੁਰੂ ਸਾਹਿਬ ਜੀਆਂ ਦੇ ਕੋਲ ਇਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ, ਕਿ ਬੜਾ ਸਮਾਂ ਹੋ ਗਿਆ ਤੁਹਾਡੇ ਕੋਲ ਰਹਿੰਦਿਆਂ, ਪਰ ਤੁਹਾਡੇ ਕੋਲ ਉਹ ਚੀਜ਼ ਨਹੀਂ ਪ੍ਰਾਪਤ ਕਰ ਸਕੇ ਜਿਹੜੀ ਚੀਜ਼ ਪ੍ਰਾਪਤ ਕਰਨ ਦੇ ਲਈ ਦੂਰੋਂ ਦੂਰੋਂ ਸੰਗਤਾਂ ਤੁਹਾਡੇ ਕੋਲ ਆਉਂਦੀਆਂ ਨੇ। ਤੇ ਉਸ ਵੇਲੇ ਫਿਰ ਗੁਰੂ ਸਾਹਿਬ ਜੀਆਂ ਨੇ ਪੁੱਛਿਆ ਕਿ ਕਿਹੜੀ ਚੀਜ਼ ਕਹਿੰਦੇ ਨਾਮ ਨਹੀਂ ਪ੍ਰਾਪਤ ਕੀਤਾ, ਬ੍ਰਹਮ ਗਿਆਨ ਨਹੀਂ ਪ੍ਰਾਪਤ ਕੀਤਾ। ਕਹਿੰਦੇ ਫਿਰ ਗੁਰੂ ਸਾਹਿਬ ਜੀ ਕਿ ਜਦੋਂ ਮਨੁੱਖ ਨੂੰ ਭੁੱਖ ਲੱਗੀ ਹੋਵੇ ਉਦੋਂ ਹੀ ਉਹ ਜੇ ਪ੍ਰਸ਼ਾਦਾ ਛਕੇ ਤਾਂ ਹੀ ਉਹ ਪ੍ਰਸ਼ਾਦਾ ਸਵਾਦ ਲੱਗਦਾ ਏ। ਜੇ ਕਿਤੇ ਸਮੇਂ ਤੋਂ ਪਹਿਲਾਂ ਛਕੇ ਪ੍ਰਸ਼ਾਦਾ ਭਾਵੇਂ ਛੱਤੀ ਭੋਜਨ ਹੋਵੇ ਤੇ ਉਹ ਵੀ ਸਵਾਦ ਨਹੀਂ ਲੱਗਦਾ। ਇਸੇ ਕਰਕੇ ਜਦੋਂ ਜਦੋਂ ਤੱਕ ਤੁਸੀਂ ਪੁੱਛਿਆ ਨਹੀਂ, ਓਨਾ ਚਿਰ ਤੱਕ ਅਸੀਂ ਤੁਹਾਨੂੰ ਇਹ ਦੱਸਿਆ ਨਹੀਂ। ਅੱਜ ਤੁਸੀਂ ਸਾਨੂੰ ਸਵਾਲ ਕੀਤਾ ਏ ਤੇ ਫਿਰ ਅੱਜ ਤੁਹਾਡੀ ਇਹ ਜਿਹੜੀ ਮਨੋਕਾਮਨਾ ਹੈ ਇਹ ਵੀ ਪੂਰੀ ਕਰ ਦਿੰਨੇ ਹਾਂ। ਸਤਿਗੁਰੂ ਸਾਹਿਬ ਜੀਆਂ ਨੇ ਇੱਕ ਦਿਨ ਦੇ ਵਿੱਚ ਜਿਹੜਾ ਬ੍ਰਹਮ ਗਿਆਨ ਸੀ, ਪਰਮਾਤਮਾ ਦਾ ਨਾਮ ਸੀ, ਉਹ ਮਾਤਾ ਜੀਤਾ ਜੀਆਂ ਨੂੰ ਦਿੱਤਾ। ਜਦੋਂ ਮਾਤਾ ਜੀਤਾ ਜੀਆਂ ਨੂੰ ਬ੍ਰਹਮ ਗਿਆਨ ਹੋਇਆ ਤੇ ਜਿਹੜਾ ਬ੍ਰਹਮ ਗਿਆਨ ਹੈ, ਬ੍ਰਹਮ ਗਿਆਨ ਤੋਂ ਭਾਵ ਇਹ ਹੈ ਕਿ ਉਹਨੂੰ ਤਰਲੋਕੀ ਦਾ ਗਿਆਨ ਹੋ ਜਾਂਦਾ ਹੈ, ਆਉਣ ਵਾਲੇ ਸਮੇਂ ਦਾ ਵੀ ਗਿਆਨ ਹੋ ਜਾਂਦਾ ਹੈ। ਮਾਤਾ ਜੀਤਾ ਜੀਆਂ ਨੇ ਜਦੋਂ ਨੇਤਰ ਬੰਦ ਕੀਤੇ, ਧਿਆਨ ਲਾਇਆ ਤੇ ਕੀ ਵੇਖਿਆ? ਸਤਿਗੁਰੂ ਸਾਹਿਬ ਜੀਆਂ ਨੇ ਅਨੰਦਪੁਰ ਦਾ ਕਿਲ੍ਹਾ ਛੱਡਣਾ ਏ। ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਇੱਕ ਨਦੀ ਆਉਣੀ ਹੈ ਸਰਸਾ, ਉੱਥੇ ਪਰਿਵਾਰ ਦਾ ਵਿਛੋੜਾ ਹੁੰਦਾ ਏ।
ਚਮਕੌਰ ਸਾਹਿਬ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹਾਦਤਾਂ ਦਾ ਜਾਮ ਪੀ ਜਾਂਦੇ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ ਏ। ਸਤਿਗੁਰੂ ਸਾਹਿਬ ਜੀ ਮਾਛੀਵਾੜੇ ਦੇ ਵਿਖੜੇ ਪੈਂਡਿਆਂ ਤੇ ਚੱਲਦੇ ਨੇ। ਇਹ ਸਾਰਾ ਕੁਝ ਹੀ ਬ੍ਰਹਮ ਗਿਆਨ ਦੇ ਰਾਹੀਂ ਮਾਤਾ ਜੀਤਾ ਜੀਆਂ ਨੇ ਵੇਖ ਲਿਆ। ਮਾਤਾ ਜੀਤਾ ਜੀਆਂ ਨੇ ਜਦੋਂ ਇਹ ਸਾਰਾ ਕੁਝ ਵੇਖਿਆ ਤੇ ਮਾਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਜੀਆਂ ਨੂੰ ਕਹਿੰਦੇ ਕਿ ਮਾਤਾ ਜੀ ਕਹਿੰਦੇ ਕਿ ਜੋ ਅਸੀਂ ਸੁਪਨੇ ਦੇ ਵਿੱਚ ਜਾਂ ਵੇਖਿਆ ਹੈ ਧਿਆਨ ਧਾਰਨ ਕਰਕੇ, ਤੇ ਇਹ ਸੱਚ ਹੋਵੇਗਾ? ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਇਹ ਸਾਰਾ ਕੁਝ ਹੀ ਸੱਚ ਹੈ, ਇਹ ਕੁਝ ਵੀ ਸੁਪਨਾ ਨਹੀਂ ਹੈ ਜੋ ਤੁਸੀਂ ਬ੍ਰਹਮ ਗਿਆਨ ਦੇ ਰਾਹੀਂ ਵੇਖਿਆ। ਇਹ ਬ੍ਰਹਮ ਗਿਆਨ ਦੀ ਅਵਸਥਾ ਦਾ ਮਾਲਕ ਕੌਣ ਹੈ? ਜਿਹਦਾ ਨਾ ਦੁੱਖਾਂ ਦੇ ਵਿੱਚ ਹੈ, ਨਾ ਸੁੱਖਾਂ ਦੇ ਵਿੱਚ ਹੈ, ਨਾ ਖੁਸ਼ੀ ਦੇ ਵਿੱਚ ਹੈ, ਨਾ ਗਮੀ ਦੇ ਵਿੱਚ ਹੈ, ਇੱਕੋ ਅਵਸਥਾ ਦਾ ਮਾਲਕ ਹੈ। ਜਦੋਂ ਮਾਤਾ ਜੀਆਂ ਨੇ ਇਹ ਵੇਖਿਆ ਤੇ ਫਿਰ ਮਾਤਾ ਜੀ ਕਹਿੰਦੇ ਕਿ ਤੁਸੀਂ ਤੇ ਅਡੋਲ ਅਵਸਥਾ ਦੇ ਮਾਲਕ ਹੋ, ਕਿਉਂਕਿ ਦਸਮ ਗ੍ਰੰਥ ਦੇ ਵਿੱਚ ਇੱਕ ਵਚਨ ਆਉਂਦਾ ਹੈ, ਲਗੀ ਰਹੀ ਸੁਰਤ ਪ੍ਰਭ ਚਰਨਨ ਮੈਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੰਸਾਰ ਤੇ ਭਾਵੇਂ ਆਏ, ਭਾਵੇਂ ਸੰਸਾਰ ਤੇ ਇੰਨੇ ਚੋਜ ਵਰਤਾਏ, ਪਰ ਸਤਿਗੁਰੂ ਸਾਹਿਬ ਜੀਆਂ ਦੀ ਜਿਹੜੀ ਸੁਰਤ ਸੀ ਉਹ ਧੰਨ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਲੱਗੀ ਰਹੀ। ਤੇ ਮਾਤਾ ਜੀ ਕਹਿੰਦੇ ਕਿ ਤੁਸੀਂ ਤੇ ਅਡੋਲ ਅਵਸਥਾ ਦੇ ਮਾਲਕ ਹੋ, ਤੁਸੀਂ ਚਾਰ ਪੁੱਤਰ ਵਾਰ ਕੇ ਵੀ ਆਪਣੇ ਅੱਖਾਂ ਤੋਂ ਹੰਝੂ ਨਹੀਂ ਕੇਰਨਾ ਤੇ ਮੋਹ ਆਪਣੇ ਬੱਚਿਆਂ ਦਾ ਜਾਗ ਪੈਂਦਾ, ਇਸ ਕਰਕੇ ਤੁਸੀਂ ਮੈਨੂੰ ਪਹਿਲਾਂ ਹੀ ਇਸ ਸੰਸਾਰ ਤੋਂ ਛੁੱਟੀ ਦੇ ਦੇਵੋ ਤੇ ਮੈਂ ਇਸ ਸੰਸਾਰ ਤੋਂ ਜਾਣਾ ਕਰਾਂ। ਜਦੋਂ ਮਾਤਾ ਜੀਤਾ ਜੀਆਂ ਨੇ ਆਖਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਹੁਣ ਤੁਹਾਡੀ ਆਰਬਲਾ ਵੀ ਪੂਰਨ ਹੋ ਗਈ ਹੈ। ਆਰਬਲਾ ਭਾਵ ਜਿਹੜੀ ਉਮਰ ਹੈ ਉਹ ਵੀ ਪੂਰੀ ਹੋ ਗਈ ਹੈ। ਤੇ ਅਜੇ ਧੰਨ ਬਾਬਾ ਫਤਿਹ ਸਿੰਘ ਜੀ ਦੋ ਸਾਲ ਦੀ ਉਮਰ ਦੇ ਨੇ। ਤੇ ਮਾਤਾ ਜੀਤਾ ਜੀ ਅੰਮ੍ਰਿਤ ਰੂਪੀ ਜਿਹੜਾ ਦੁੱਧ ਬਾਬਾ ਫਤਿਹ ਸਿੰਘ ਜੀਆਂ ਨੂੰ ਪਿਆ ਰਹੇ ਨੇ। ਤੇ ਜਦੋਂ ਵੇਖਿਆ ਕਿ ਸਮਾਂ ਆ ਗਿਆ ਤੇ ਆਪਣੇ ਮਾਤਾ ਮਾਤਾ ਗੁਜਰ ਕੌਰ ਜੀਆਂ ਨੂੰ ਕਹਿੰਦੇ ਨੇ ਕਿ ਹੁਣ ਮਾਤਾ ਜੀ ਸਾਡੀ ਸੇਵਾ ਪ੍ਰਵਾਨ ਕਰੋ, ਸਾਡਾ ਸਮਾਂ ਆ ਗਿਆ ਹੈ, ਹੁਣ ਅਸੀਂ ਇਸ ਸੰਸਾਰ ਤੋਂ ਜਾਣਾ ਹੈ। ਜਦੋਂ ਇਸ ਪ੍ਰਕਾਰ ਆਖਿਆ ਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਕਿ ਤੁਸੀਂ ਆਪਣੇ ਪਤੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਤੋਂ ਜਿਹੜੀ ਹੈ ਛੁੱਟੀ ਲੈ ਲਈ ਹੈ, ਖੁਸ਼ੇ ਲੈ ਲਏ ਨੇ। ਤੇ ਮਾਤਾ ਜੀਤਾ ਜੀ ਕਹਿੰਦੇ ਹਾਂ ਜੀ, ਅਸੀਂ ਗੁਰੂ ਸਾਹਿਬ ਜੀਆਂ ਤੋਂ ਜਿਹੜੇ ਛੁੱਟੇ ਨੇ ਲੈ ਲਏ ਨੇ, ਖੁਸ਼ੀਆਂ ਲੈ ਲਈਆਂ ਨੇ। ਤੇ ਉਸ ਤੋਂ ਬਾਅਦ ਜਿਹੜੇ ਮਾਤਾ ਜੀਤਾ ਜੀ ਨੇ ਸੱਚਖੰਡ ਪਿਆਨਾ ਕਰ ਜਾਂਦੇ ਨੇ, ਚੜ੍ਹਾਈ ਕਰ ਜਾਂਦੇ ਨੇ।
ਕਿਸੇ ਪ੍ਰਕਾਰ ਦਾ ਸ਼ੋਕ ਨਹੀਂ ਮਨਾਇਆ ਜਾਂਦਾ, ਮਾਤਮ ਨਹੀਂ ਮਨਾਇਆ ਜਾਂਦਾ। ਸਤਿਗੁਰੂ ਸਾਹਿਬ ਜੀਆਂ ਨੇ ਸਾਰਿਆਂ ਨੂੰ ਆਖਿਆ ਕਿ ਕਿਸੇ ਨੇ ਵਿਰਾਗ ਨਹੀਂ ਕਰਨਾ, ਸੰਸਕਾਰ ਕੀਤਾ ਜਾਵੇਗਾ ਸਰੀਰ ਦਾ। ਇਸੇ ਪ੍ਰਕਾਰ ਮਾਤਾ ਜੀਤਾ ਜੀ ਸਵਰਗਵਾਸ ਹੋ, ਧੰਨ ਬਾਬਾ ਫਤਿਹ ਜਿਹੜੀ ਆਰਬਲਾ ਉਮਰ ਹੈ ਦੋ ਸਾਲ। ਉਸ ਤੋਂ ਬਾਅਦ ਸਮਾਂ ਆਉਂਦਾ ਏ, ਹੁਣ ਜਿਹੜੇ ਬਾਈ ਧਾਰ ਦੇ ਰਾਜੇ ਸਨ, ਪਹਾੜੀ ਰਾਜੇ ਸਾਰੇ ਹੀ ਜਦੋਂ ਇਹ ਆਪਸ ਦੇ ਵਿੱਚ ਜੰਗਾਂ ਲੜਦੇ, ਕੋਈ ਜਿਹੜਾ ਰਾਜਾ ਸੀ ਔਰੰਗਜ਼ੇਬ ਦੇ ਨਾਲ ਰਲ ਕੇ ਦੂਜਿਆਂ ਦੇ ਨਾਲ ਜੰਗਾਂ ਲੜਦਾ, ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਆਖਿਆ ਕਿ ਤੁਸੀਂ ਇਹਨਾਂ ਨਾਲ ਕਿਉਂ ਜੰਗਾਂ ਲੜਦੇ ਹੋ, ਆਪਸ ਦੇ ਵਿੱਚ ਕਿਉਂ ਲੜਦੇ ਹੋ, ਤੁਹਾਨੂੰ ਅਸੀਂ ਦਿੱਲੀ ਦਾ ਤਖਤ ਦਵਾ ਦਿੰਦੇ ਹਾਂ। ਜਦੋਂ ਭੀਮ ਚੰਦ ਨੇ ਸੁਣਿਆ ਤੇ ਭੀਮ ਚੰਦ ਪਹਿਲਾਂ ਹੀ ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਸੀ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੂੰ ਗੁਰੂ ਕੇ ਪਿਆਰਿਆਂ ਸਿੱਖਾਂ ਦੇ ਵੱਲੋਂ ਪੰਜ ਕਲਾ ਸ਼ਸਤਰ, ਪ੍ਰਸ਼ਾਦੀ ਹਾਥੀ, ਚੰਦਨ ਦੀ ਚੌਂਕੀ ਅਤੇ ਹੋਰ ਬੇਅੰਤ ਜਿਹੜੀਆਂ ਵਸਤੂਆਂ ਭੇਜੀਆਂ ਸਨ। ਤੇ ਭੀਮ ਚੰਦ ਸੋਚਦਾ ਸੀ ਕਿ ਇਹ ਜਿਹੜੀਆਂ ਵਸਤੂਆਂ ਨੇ ਮੈਨੂੰ ਪ੍ਰਾਪਤ ਹੋ ਜਾਵੇ। ਉਹ ਜੰਗ ਚਾਹੁੰਦਾ ਸੀ ਕਿ ਇਹ ਵਸਤੂਆਂ ਮੈਂ ਜਿਹੜਾ ਇਹ ਬਹਾਨੇ ਦੇ ਨਾਲ ਸਾਰੀਆਂ ਆਪਣੇ ਕੋਲ ਰੱਖ ਲਵਾਂ, ਪਰ ਗੁਰੂ ਘਰ ਦੇ ਵਿੱਚ ਉਹਦਾ ਕੋਈ ਚਾਰਾ ਨਹੀਂ ਚੱਲਿਆ। ਤੇ ਫਿਰ ਉਹਨੇ ਇਹ ਆਣ ਕੇ ਔਰੰਗਜ਼ੇਬ ਨੂੰ ਆਖਿਆ ਕਿ ਔਰੰਗਜ਼ੇਬ ਨੂੰ ਜਾ ਕੇ ਕਹਿੰਦਾ ਏ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਦਿੱਲੀ ਦਾ ਤਖਤ ਹੈ ਉਹ ਤੁਹਾਨੂੰ ਦਵਾ ਦੇਵਾਂ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਅਜ਼ਮਤ ਬੜੀ ਬੇਅੰਤ ਹੈ, ਕਿਤੇ ਇਹ ਨਾ ਹੋਵੇ ਕਿ ਦਿੱਲੀ ਦੇ ਤਖਤ ਤੇ ਆਪ ਬੈਠ ਜਾਵੇ। ਔਰੰਗਜ਼ੇਬ ਨੂੰ ਜਦੋਂ ਇਹਨੇ ਚੁਗਲੀ ਖਾਧੀ, ਔਰੰਗਜ਼ੇਬ ਨੇ ਆਪਣੀ ਜਿਹੜੀ ਫੌਜ ਸੀ ਇਹਨਾਂ ਦੇ ਨਾਲ ਘੱਲ ਦਿੱਤੀ ਤੇ ਉਥੋਂ ਵੀ ਫੌਜ ਆ ਗਈ। ਇਹਨਾਂ ਬਾਈ ਧਾਰ ਦੇ ਰਾਜਿਆਂ ਦੀ ਫੌਜ, ਸਾਰੀ ਫੌਜ ਨੇ ਰਲ ਕੇ ਤੇ ਆਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾਇਆ, ਜਿਹੜਾ ਘੇਰਾ ਸੱਤ ਮਹੀਨੇ ਤੇ ਕੁਝ ਦਿਨ ਤੱਕ ਚੱਲਿਆ। ਇਤਿਹਾਸਕਾਰਾਂ ਨੇ ਲਿਖਿਆ ਏ, ਜਦੋਂ ਇਤਨਾ ਲੰਮਾ ਜਦੋਂ ਘੇਰਾ ਪਾਈ ਰੱਖਿਆ, ਕੁਝ ਸਮੇਂ ਬਾਅਦ ਇਹ ਘੇਰਾ ਜਿਹੜਾ ਸੀ ਤੇਜ਼ ਵੀ ਹੋ ਗਿਆ, ਪੱਕਾ ਹੋ ਗਿਆ। ਤੇ ਆਨੰਦਪੁਰ ਦੇ ਵਿੱਚ ਪਹਿਲਾਂ ਹੌਲੀ-ਹੌਲੀ ਖਾਣ ਦੇ ਲਈ ਰਾਸ਼ਨ ਮੁੱਕਿਆ, ਪੀਣ ਦੇ ਲਈ ਪਾਣੀ ਖਤਮ ਹੋਇਆ, ਕਿਉਂਕਿ ਇਹਨਾਂ ਨੇ ਬਾਹਰੋਂ ਜਿਹੜੇ ਨਾਲੇ ਪਾਣੀ ਦੇ ਸਰੋਤ ਸਨ ਉਹ ਵੀ ਬੰਦ ਕਰ ਦਿੱਤੇ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਦੀ ਹਾਥੀ ਸੀ ਉਹ ਵੀ ਚੜ੍ਹਾਈ ਕਰ ਗਿਆ। ਸਿੰਘਾਂ ਨੇ ਰੁੱਖਾਂ ਦੇ ਪੱਤੇ, ਜੜ੍ਹਾਂ ਨੂੰ ਉਬਾਲ ਉਬਾਲ ਕੇ ਖਾਧਾ। ਇਸ ਪ੍ਰਕਾਰ ਆਪਣੀ ਜਿਹੜੀ ਭੁੱਖ ਸੀ ਕਾਹਲੇ ਪੈ ਰਹੇ ਸਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਬਾਹਰ ਨਿਕਲਿਆ ਜਾਵੇ। ਤੇ ਬਾਹਰ ਜਿਹੜੀ ਫੌਜ ਸੀ ਇਹ ਵੀ ਦੁਖੀ ਹੋ ਰਹੀ ਸੀ ਕਿ ਬਹੁਤ ਔਖਾ ਹੋਇਆ ਪਿਆ ਏ, ਸੱਤ ਮਹੀਨੇ ਘੇਰੇ ਨੂੰ ਹੋ ਗਏ ਨੇ, ਠੰਡ ਦਾ ਸਮਾਂ ਏ ਤੇ ਇਹ ਫੌਜ ਦੇ ਵਿੱਚ ਬਿਮਾਰੀ ਵੀ ਫੈਲ ਗਈ ਸੀ। ਦੋਨੇ ਪਾਸੇ ਹੀ ਜਿਹੜਾ ਭਿਆਨਕ ਸਮਾਂ ਸਨ। ਸਿੰਘ ਚਾਹੁੰਦੇ ਸਨ ਕਿ ਅਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਈਏ, ਫਿਰ ਇਹਨਾਂ ਨੇ ਝੂਠੀਆਂ ਕਸਮਾਂ ਖਾਣੀਆਂ ਸ਼ੁਰੂ ਕੀਤੀਆਂ ਕਿ ਅਸੀਂ ਕਸਮ ਖਾਂਦੇ ਹਾਂ ਕਿ ਤੁਸੀਂ ਕੁਝ ਸਮੇਂ ਵਾਸਤੇ ਇਹ ਜਿਹੜਾ ਅਨੰਦਪੁਰ ਦਾ ਕਿਲ੍ਹਾ ਹੈ ਛੱਡ ਦੇਣਾ ਕਰੋ। ਜਦੋਂ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਬਾਹਰ ਜਾਵੋਗੇ, ਅਸੀਂ ਕੁਝ ਸਮੇਂ ਬਾਅਦ ਅਸੀਂ ਇਹ ਘੇਰਾ ਹਟਾ ਦੇਵਾਂਗੇ ਤੇ ਤੁਸੀਂ ਵਾਪਸ ਆ ਜਿਓ। ਪਰ ਤੇ ਸਤਿਗੁਰੂ ਸਾਹਿਬ ਜੀ ਤੇ ਅੰਤਰਜਾਮੀ ਸਨ, ਤਰਲੋਕੀ ਦਾ ਗਿਆਨ ਸੀ। ਆਪ ਅਕਾਲ ਪੁਰਖ ਵਾਹਿਗੁਰੂ ਇਸ ਸੰਸਾਰ ਤੇ ਰੂਪ ਧਾਰਨ ਕਰਕੇ ਆਏ ਸਨ। ਤੋ ਜਦੋਂ ਉਹ ਸਾਰਾ ਕੁਝ ਜਾਣਦੇ ਸਨ, ਪਰ ਸਿੱਖਾਂ ਨੂੰ ਜਣਾਉਣਾ ਚਾਹੁੰਦੇ ਸਨ, ਤੇ ਸਿੱਖਾਂ ਨੂੰ ਜਣਾਉਣ ਦੇ ਲਈ ਉਹਨਾਂ ਨੇ ਆਖਿਆ, ਅਸੀਂ ਤਿਆਰੀ ਕਰਦੇ ਹਾਂ, ਤੁਸੀਂ ਸੌ ਗੱਡਾ ਜਿਹੜਾ ਹੈ ਉਹ ਘੱਲਣਾ ਕਰੋ। ਜਿਹੜੇ ਪਹਾੜੀ ਰਾਜੇ ਸਨ ਉਹਨਾਂ ਨੂੰ ਆਖਿਆ, ਪਹਾੜੀ ਰਾਜਿਆਂ ਨੇ ਜਿਹੜਾ ਸੌ ਗੱਡਾ ਤਿਆਰ ਕਰਕੇ ਘੱਲਿਆ, ਕਿਹਾ ਕਿ ਸਾਡਾ ਜਿਹੜਾ ਸੋਨਾ ਹੈ ਜਾਂ ਜਿਹੜੀ ਸਾਡੀ ਮਾਇਆ ਹੈ ਉਹ ਅਸੀਂ ਪਹਿਲਾਂ ਘੱਲਾਂਗੇ। ਤੇ ਸਤਿਗੁਰੂ ਸਾਹਿਬ ਜੀਆਂ ਨੇ ਆਪਣੇ ਨਿਕਟਵਰਤੀ ਸਿੱਖਾਂ ਨੂੰ ਆਖਿਆ ਕਿ ਜਿਹੜਾ ਸਾਰਾ ਅਨੰਦਪੁਰ ਦਾ ਕੂੜਾ ਹੈ, ਕਬਾੜ ਹੈ, ਇਹ ਸਾਰੇ ਗੱਡਿਆਂ ਤੇ ਲੱਦ ਦੇਵੋ, ਉੱਤੇ ਸੋਹਣੇ ਜਿਹੜੇ ਦੁਸ਼ਾਲੇ ਨੇ ਪਾਉਣਾ ਕਰੋ। ਜਦੋਂ ਇਸ ਪ੍ਰਕਾਰ ਗੱਡਿਆਂ ਦੇ ਉੱਤੇ ਸਾਰਾ ਕੂੜਾ ਕਰਕਟ ਲੱਦ ਦਿੱਤਾ, ਸੋਹਣੇ ਦੁਸ਼ਾਲੇ ਪਾ ਦਿੱਤੇ, ਜਿਹੜੀ ਫੌਜ ਸੀ, ਜਿਹੜੇ ਪਹਾੜੀ ਰਾਜੇ ਸਨ, ਇਹਨਾਂ ਦਾ ਮਨ ਫਿਰ ਹੋਰ ਹੋ ਗਿਆ ਕਿ ਅਸੀਂ ਜਿਹੜਾ ਸਤਿਗੁਰੂ ਦਾ ਲਈਏ। ਖਜ਼ਾਨਾ ਲੁੱਟਣ ਦੇ ਲਈ ਇਹਨਾਂ ਨੇ ਜਦੋਂ ਗੱਡੇ ਬਾਹਰ ਆਏ ਤੇ ਇਹਨਾਂ ਨੇ ਘੇਰਾ ਪਾ ਲਿਆ ਤੇ ਇਹਨਾਂ ਨੇ ਸੋਚਿਆ ਕਿ ਜਿਹੜਾ ਖਜ਼ਾਨਾ ਸਾਡੇ ਹੱਥ ਆ ਗਿਆ। ਪਰ ਜਦੋਂ ਦੁਸ਼ਾਲੇ ਲਾਹ ਕੇ ਵੇਖਿਆ ਤੇ ਕੂੜਾ ਕਰਕਟ, ਬੜੇ ਹੈਰਾਨ ਹੋਏ ਨੇ, ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੇ। ਉਸ ਤੋਂ ਬਾਅਦ ਔਰੰਗਜ਼ੇਬ ਨੇ ਵੀ ਸੋਚਿਆ ਕਿ ਕਿੰਨਾ ਸਮਾਂ ਹੋ ਗਿਆ ਇਹ ਘੇਰਾ ਪਾਇਆ ਨੂੰ, ਹੁਣ ਸਾਡੀ ਵੀ ਬੇਇੱਜ਼ਤੀ ਹੁੰਦੀ ਹੈ। ਇਹਨੇ ਕੁਰਾਨ ਦੀ ਕਸਮ ਖਾ ਕੇ ਮੁਹੰਮਦ ਸਾਹਿਬ ਨੂੰ ਜਿਹੜਾ ਸੀ ਗਵਾਹ ਬਣਾ ਕੇ ਲਿਖ ਕੇ ਦਿੱਤਾ ਕਿ ਕੁਝ ਸਮੇਂ ਬਾਅਦ ਤੁਹਾਨੂੰ ਅਸੀਂ ਅਨੰਦਪੁਰ ਦਾ ਕਿਲ੍ਹਾ ਵਾਪਸ ਦੇ ਦੇਵਾਂਗੇ। ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾਧੀ। ਉਸ ਤੋਂ ਬਾਅਦ ਜਿਹੜੇ ਪਹਾੜੀ ਰਾਜੇ ਸਨ, ਇਹਨਾਂ ਨੇ ਸ਼੍ਰੀਮਦ ਭਗਵਤ ਗੀਤਾ ਦੀ ਕਸਮਾਂ ਖਾਧੀਆਂ, ਆਟੇ ਦੀ ਗਊ ਬਣਾ ਕੇ ਉਹਦੀ ਕਸਮਾਂ ਖਾਧੀਆਂ। ਇਹ ਸਾਰਾ ਕੁਝ ਕਰਕੇ ਜਦੋਂ ਇਹਨਾਂ ਨੇ ਕਸਮਾਂ ਖਾਧੀਆਂ ਤੇ ਜਦੋਂ ਸਿੱਖਾਂ ਨੇ ਵਾਰ-ਵਾਰ ਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ ਹੁਣ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ ਜਾਵੇ, ਪਰ ਸਤਿਗੁਰੂ ਸਾਹਿਬ ਜੀ ਅਜੇ ਵੀ ਕਹਿੰਦੇ ਸਨ ਕਿ ਅਨੰਦਪੁਰ ਦਾ ਕਿਲ੍ਹਾ ਨਾ ਛੱਡਿਆ ਜਾਵੇ, ਇੱਥੇ ਕੁਝ ਹੀ ਸਮਾਂ ਹੈ, ਇਹ ਘੇਰੇ ਹਟ ਜਾਣੇ ਨੇ ਤੇ ਤੁਸੀਂ ਸਾਰੇ ਸੁਖੀ ਵਸੋਗੇ। ਪਰ ਜਿਹੜੇ ਸਿੱਖ ਸਨ ਇਹਨਾਂ ਨੇ ਜਿੱਦ ਕੀਤੀ ਤੇ ਸਤਿਗੁਰੂ ਸਾਹਿਬ ਜੀ ਜਿਸ ਪ੍ਰਕਾਰ ਇੱਕ ਬੱਚਾ ਜਿੱਦ ਕਰਕੇ ਆਪਣੇ ਪਿਤਾ ਨੂੰ ਮਨਾ ਲੈਂਦਾ ਏ, ਉਸੇ ਪ੍ਰਕਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਇਹਨਾਂ ਸਾਰਿਆਂ ਸਿੱਖਾਂ ਨੇ ਮਨਾ ਲਿਆ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਤਿਆਰੇ ਕੀਤੇ, ਤਿੰਨ ਜਥੇ ਤਿਆਰ ਕੀਤੇ। ਪਹਿਲੇ ਜਥੇ ਦੇ ਵਿੱਚ ਅਨੰਦਪੁਰ ਦੇ ਰਹਿਣ ਵਾਲੇ ਵਾਸੀ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਤਿਆਰ ਕੀਤੇ। ਧੰਨ ਮਾਤ ਗੁਜਰ ਕੌਰ ਜੀ, ਉਹਨਾਂ ਦੇ ਕੋਲ ਜਿਤਨੀ ਵੀ ਮਾਇਆ ਸੀ, ਕੁਝ ਸੋਨੇ ਦੀਆਂ ਮੋਹਰਾਂ ਸਨ, ਉਹ ਸਾਰੀਆਂ ਹੀ ਗੱਡੇ ਤੇ ਲੱਦ ਕੇ ਰੱਖ ਲਈਆਂ। ਪਹਿਲਾ ਜਥਾ ਤਿਆਰ ਹੋ ਕੇ ਨਿਕਲਿਆ। ਦੂਸਰੇ ਜਥੇ ਦੀ ਵਾਰੀ ਆਈ। ਦੂਸਰੇ ਜਥੇ ਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਦੇ ਮਹਿਲ ਮਾਤ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਨਾਲ ਭਾਈ ਮਨੀ ਸਿੰਘ ਜੀ ਅਤੇ ਸੌ ਸਿੱਖਾਂ ਦਾ ਜਥਾ ਇਹਨਾਂ ਦੇ ਨਾਲ ਸੀ। ਦੂਸਰਾ ਜਥਾ ਇਹ ਤਿਆਰ ਹੋ ਕੇ ਨਿਕਲਿਆ। ਇਹਨਾਂ ਨੂੰ ਸਤਿਗੁਰੂ ਸਾਹਿਬ ਜੀਆਂ ਨੇ ਪਹਿਲਾਂ ਹੀ ਆਖ ਦਿੱਤਾ ਸੀ ਕਿ ਤੁਸੀਂ ਇੱਥੋਂ ਦਿੱਲੀ ਵੱਲ ਨੂੰ ਜਾਣਾ ਹੈ। ਤੀਸਰਾ ਜਥਾ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦਾ ਸੀ। ਇਹ ਛੇ ਤੇ ਸੱਤ ਪੋਹ ਵਾਲੀ ਜਿਹੜੀ ਰਾਤ ਹੈ, ਉਹ ਰਾਤ ਵਾਲੇ ਦਿਨ ਇਹ ਤੀਸਰਾ ਜਥਾ ਸਤਿਗੁਰੂ ਸਾਹਿਬ ਜੀਆਂ ਦਾ ਤਿਆਰ ਹੁੰਦਾ ਏ। ਸਤਿਗੁਰੂ ਸਾਹਿਬ ਜੀ ਨੇ ਇੱਕ ਸਾਈਡ ਤੇ ਪੰਜ ਪਿਆਰੇ ਨੇ, ਇੱਕ ਸਾਈਡ ਤੇ ਪੰਜ ਮੁਕਤੇ ਨੇ, ਨਾਲ ਪੱਚੀ ਸਿੱਖ ਸਤਿਗੁਰੂ ਸਾਹਿਬ ਜੀਆਂ ਦੇ ਹਜ਼ੂਰੀ ਸਿੱਖ ਸਨ ਤੇ ਇਸ ਤੋਂ ਇਲਾਵਾ ਪੰਜ ਸੌ ਸਿੱਖ ਹੋਰ ਹੈ ਜਿਹੜਾ ਸਤਿਗੁਰੂ ਸਾਹਿਬ ਜੀਆਂ ਦੇ ਜਥੇ ਦੇ ਵਿੱਚ। ਸਤਿਗੁਰੂ ਸਾਹਿਬ ਜੀ ਪਹਿਲਾਂ ਆਪਣੇ ਮਹਿਲਾਂ ਦੇ ਵਿੱਚੋਂ ਬਾਹਰ ਆਏ ਨੇ, ਅਨੰਦਪੁਰ ਦੀ ਗਲੀ ਗਲੀ ਦੇ ਵਿੱਚ ਗਏ ਨੇ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੂੰ ਪਤਾ ਸੀ ਕਿ ਇੱਥੋਂ ਗਏ ਤੇ ਵਾਪਸ ਨਹੀਂ ਆਉਣਾ। ਫਿਰ ਸਤਿਗੁਰੂ ਸਾਹਿਬ ਜੀਆਂ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸ਼ਹੀਦੀ ਸਥਾਨ ਉੱਪਰ ਆਏ। ਆਣ ਕੇ ਸਤਿਗੁਰੂ ਸਾਹਿਬ ਜੀਆਂ ਨੇ ਦੇਗ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਪਾਸ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਚਰਨਾਂ ਪਾਸ ਅਰਦਾਸ ਬੇਨਤੀ ਕੀਤੀ, ਉਸ ਅਸਥਾਨ ਦੀ ਪਰਿਕਰਮਾ ਕੀਤੀ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਉਸ ਵੇਲੇ ਸਿੱਖਾਂ ਨੂੰ ਆਖਿਆ ਕਿ ਹੈ ਕੋਈ ਗੁਰੂ ਕਾ ਸਿੱਖ ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸਥਾਨ ਦੀ ਸੇਵਾਵਾਂ ਨਿਭਾਵੇ? ਤਿੰਨ ਵਾਰ ਆਖਿਆ। ਤੀਸਰੀ ਵਾਰ ਭਾਈ ਗੁਰਬਖਸ਼ ਜੀ, ਜੋ ਇੱਕ ਬੈਰਾਗੀ ਸਾਧੂ ਸਨ, ਉਹ ਤਿਆਰ ਹੋਏ ਇਹਨਾਂ ਗੁਰਧਾਮਾਂ ਦੀ ਸੇਵਾਵਾਂ ਕਰਨ ਦੇ ਲਈ। ਪਰ ਭਾਈ ਗੁਰਬਖਸ਼ ਜੀਆਂ ਦੇ ਜਿਹੜੇ ਉਸਤਾਦ ਸਨ, ਗੁਰੂ ਸਨ, ਬਾਬਾ ਮਹਾਦੇਵ ਜੀ, ਬਾਬਾ ਮਹਾਦੇਵ ਜੀ ਕਹਿੰਦੇ ਨੇ, ਸਤਿਗੁਰੂ ਸਾਹਿਬ ਜੀ, ਅਸੀਂ ਇਹਨਾਂ ਨੂੰ ਇੱਥੇ ਛੱਡ ਤੇ ਦਿੰਨੇ ਹਾਂ, ਪਰ ਇਹਨਾਂ ਨੂੰ ਖਾਣ ਪੀਣ ਦੇ ਲਈ ਕਿੱਥੋਂ ਮਿਲੇਗਾ? ਸਤਿਗੁਰੂ ਸਾਹਿਬ ਜੀਆਂ ਨੇ ਆਖਿਆ ਕਿ ਇਹ ਸ਼ਹੀਦਾਂ ਦਾ ਸਥਾਨ ਹੈ, ਜਿਹੜਾ ਸ਼ਹੀਦਾਂ ਦੇ ਸਥਾਨ ਤੇ ਸੇਵਾਵਾਂ ਨਿਭਾਉਂਦਾ ਹੈ, ਉੱਥੇ ਬੇਅੰਤ ਅਜ਼ਮਤਾਂ ਵਰਤਦੀਆਂ ਨੇ, ਇਹਨਾਂ ਦੇ ਕੋਲ ਰਿੱਧੀਆਂ ਸਿੱਧੀਆਂ ਹਨ। ਸਤਿਗੁਰੂ ਸਾਹਿਬ ਜੀਆਂ ਨੇ ਇੱਕ ਗੱਡਾ ਜਿਹੜਾ ਸੀ ਰਾਸ਼ਨ ਪਾਣੀ ਦਾ, ਉੱਥੇ ਹੀ ਰੱਖ ਦਿੱਤਾ।
ਬਾਬਾ ਗੁਰਬਖਸ਼ ਜੀਆਂ ਦੇ ਕੋਲ। ਬਾਬਾ ਗੁਰਬਖਸ਼ ਜੀਆਂ ਨੂੰ ਸੇਵਾਵਾਂ ਲਾਈ, ਆਖਿਆ ਬੇਅੰਤ ਜਿਹੜੀ ਕਿਰਪਾ ਵਰਤਾਈ, ਆਖਿਆ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਤੁਹਾਨੂੰ ਅੰਮ੍ਰਿਤ ਵੇਲੇ ਤੇ ਸੰਧਿਆ ਵੇਲੇ ਦਰਸ਼ਨ ਦਿਦਾਰੇ ਹੋਇਆ ਕਰਨਗੇ। ਇਸ ਪ੍ਰਕਾਰ ਜਿਹੜੇ ਵੱਡੇ ਸਾਹਿਬਜ਼ਾਦੇ ਨੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਜੋ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਨੇ। ਸਤਿਗੁਰੂ ਸਾਹਿਬ ਜੀ ਜਦੋਂ